ਬਾਬਾ ਗੁਲਾਬ ਸਿੰਘ ਬੜੀ
ਭਾਜੀ ਬਾਬਾ ਨਾ ਕਹੋ, ਕਲਾਕਾਰ ਗੁਲਾਬ ਸਿੰਘ ਕਹੋ ਜੀ ਤੁਸੀਂ, ਬਾਬਾ ਕਰਕੇ ਬਾਬੇ ਸ਼ਬਦ ਦਾ ਵੀ ਨਿੰਦਿਆ ਕਰਦੇ ਆਪਾਂ।
ਉਹ ਉਹਦਾ ਉਹਦਾ ਬਿਲਕੁਲ ਜੀ, ਪਰ ਉਹਦਾ ਨਾਂ ਇੱਦਾਂ ਹੀ ਚੱਲਦਾ ਬਾਬਾ ਗੁਲਾਬ ਸਿੰਘ ਹੀ। ਚਲੋ ਗੁਲਾ ਗੁਲਾਬ ਸਿੰਘ, ਕਵੀ ਗੁਲਾਬ ਸਿੰਘ ਕਹਿ ਦਿੰਦੇ ਆਪਾਂ,
ਹਾਂ, ਕਵੀ ਗੁਲਾਬ ਸਿੰਘ, ਕਲਾਕਾਰ ਗੁਲਾਬ ਸਿੰਘ।
ਕਲਾਕਾਰ ਗੁਲਾਬ ਸਿੰਘ। ਉਹ ਬੈਠ ਕੇ ਰਾਜਾ ਸਾਹਿਬ ਦੀ ਬੜੀ ਉਹਨੇ ਗੁਰੂ ਸਾਹਿਬ ਨਾਲ ਤੁਲਨਾ ਕਰਤੀ, ਸਿੱਧੀ ਤੁਲਨਾ ਗੁਰੂ ਨਾਨਕ ਪਾਤਸ਼ਾਹ ਨਾਲ ਕਰਤੀ ਉਹਨੇ।
ਹੂੰ ਹੂੰ
ਰਾਜਾ ਸਾਹਿਬ ਕਿੱਥੇ ਗੁਰੂ ਨਾਨਕ ਪਾਤਸ਼ਾਹ?
ਹੂੰ ਹੂੰ
ਉਹ ਗੁਰੂ ਨਾਨਕ ਪਾਤਸ਼ਾਹ ਦੇ ਆਪਣੇ ਮੁੰਡਾ ਜਿਹੜਾ ਨੰਗਾ ਪੁੰਗਾ ਸੀ ਉਹਨੂੰ ਉਹਨਾਂ ਨੇ ਛੇਕਤਾ, ਤੇ ਇਹ ਤਾਂ ਬਹੁਤ ਬਾਅਦ ਚ ਆ ਕੇ ਉਸੇ ਪਰੰਪਰਾ ਦਾ ਹੀ ਅੱਗੇ ਹਿੱਸਾ ਆ, ਉਸੇ ਉਦਾਸੀ ਪਰੰਪਰਾ ਦਾ ਹੀ ਅੱਗੋਂ ਜਾ ਕੇ ਉੱਨੀਵੀਂ ਸ ਵੀਹਵੀਂ ਸਦੀ ਦੇ ਵਿੱਚ ਇਹ ਜਿਹੜਾ ਆ ਰਾਜਾ ਸਾਹਿਬ ਨਾਭ ਕਮਲ ਉਹਦਾ ਹਿੱਸਾ ਆ। ਉਹ ਤਾਂ ਉੱਥੋਂ ਹੀ ਸ਼੍ਰੀ ਚੰਦ ਨੂੰ ਹੀ ਪਰੇ ਕਰਤਾ, ਬਾਣੀ ਵਿੱਚੋਂ ਹੀ ਦੇਖ ਲਓ, ਪੁੱਤਰੀ ਕੌਲ ਨਾ ਪਾਲਿਆ ਜਾ ਕਰ ਪੀਰੋ ਕੰਨ ਮਰਟੀਏ, ਬਾਣੀ ਕਹਿੰਦੀ ਆ ਨਾ।
ਹੂੰ ਬਿਲਕੁਲ ਜੀ।
ਸੋ ਉਹ ਤਾਂ ਉਦੋਂ ਹੀ ਪਿੱਠ ਕਰ ਲਈ ਉਹਨਾਂ ਨੇ, ਤੇ ਇਹ ਅੱਜ ਸਿਫਤ ਕਰਕੇ ਤੇ ਗੁਰੂ ਨਾਨਕ ਪਾਤਸ਼ਾਹ ਨਾਲ ਤੁਲਨਾ ਕਰ ਰਿਹਾ ਇੱਕ ਨੰਗੇ ਪੁੰਗੇ ਸਾਧ ਦੀ। ਬਾਣੀ ਦੇ ਵਿੱਚ ਜਿਹੜੇ ਇੱਦਾਂ ਦੇ ਲੰਗੋਟ ਪਾ ਕੇ ਘੁੰਮਦੇ ਸੀ ਉਹਨਾਂ ਤੇ ਇੰਨੇ ਕੁ ਸ਼ਬਦ ਆ ਨਾ, ਇੰਨੇ ਕੁ ਸ਼ਬਦ ਆ ਵੀ ਗੱਲ ਛੱਡ ਦਿਓ, ਧੱਜੀਆਂ ਉਡਾਈਆਂ ਪਈਆਂ ਬਾਣੀ 'ਚ।
ਨ ਨਗਨ ਫਿਰਤ ਜੇ ਪਾਈਐ ਜੋਗ ਬਨ ਬਨ ਕਾ ਮ੍ਰਿਗ।
ਜੋ ਪਾਈਏ ਜੋਗ ਬਨ ਬਨ ਕਾ ਮਿਰਗ, ਬਿਲਕੁਲ ਕਹਿੰਦੇ ਵੀ ਜਿਹੜੇ ਹਿਰਨ ਭੱਜੇ ਫਿਰਦੇ ਆ, ਫਿਰ ਉਹ ਜਿਹੜੇ ਨੰਗੇ ਪੁੰਗੇ, ਫਿਰ ਉਹ ਸਭ ਤੋਂ ਪਹਿਲਾਂ ਤਾਂ ਮੁਕਤ ਹੋਣੇ ਚਾਹੀਦੇ ਸੀ। ਸੋ ਇਹ 'ਤੇ ਆਪਣੀ ਟਿੱਪਣੀ ਦਿਓ। ਇੱਕ ਗੱਲ ਹੋਰ ਅੱਜ ਸਵੇਰ ਦੀ ਆਈ ਆ ਵੀ ਕਿਸੇ ਨਾਲ ਡੀਲ ਕੀਤੀ ਇਹਨਾਂ ਨੇ, ਕਿਸੇ ਵੀ ਇੱਥੇ ਆ ਕੇ ਕਥਾ ਕਰਾਂਗੇ, ਉਹ ਵੀ ਸਵੇਰ ਦੀ ਵੀਡੀਓ ਬੜੀ ਵਾਇਰਲ ਹੋਈ ਆ। ਅਤੇ ਉਹ ਕਹਿੰਦੇ ਲੱਖ ਰੁਪਈਆ ਲੈਣਾ, ਤਾਂ ਉਹ ਕਹਿੰਦੇ ਵੀ ਸਾਡੇ ਕੋਲ ਲੱਖ ਤਾਂ ਨਹੀਂ ਦਿੱਤਾ ਜਾਣਾ, ਸੱਤਰ ਕੁ ਹਜ਼ਾਰ ਦੇ ਦਿਆਂਗੇ। ਅਤੇ ਉਹ ਕਰਦੇ ਕਰਦੇ ਪਚਾਸੀ ਕੁ ਹਜ਼ਾਰ 'ਚ ਡੀਲ ਹੋਈ ਸੀ। ਅਤੇ ਉਹ ਵਿਚਾਰੇ ਉਡੀਕਦੇ ਰਹੇ ਉੱਥੇ ਲੰਗਰ ਲੂੰਗਰ ਬਣਾ ਕੇ ਸਭ ਕੁਝ, ਕਹਿੰਦੇ ਰੋਹ ਦਾ ਲੰਗਰ ਬਣਾਇਆ ਹੋਇਆ ਸੀ, ਸਾਰਾ ਕੁਝ, ਰੋਹ ਦੀ ਖੀਰ ਬਣਾਈ ਸੀ, ਲੰਗਰ ਬਣਿਆ ਸੀਗਾ, ਅਤੇ ਉਹ ਆਇਆ ਹੀ ਨਹੀਂ ਗੁਲਾਬ ਸਿੰਘ ਉੱਥੇ। ਅਤੇ ਉਹ ਕਹਿੰਦੇ ਅਸੀਂ ਮਸਲਾ ਲੈ ਕੇ ਜਾਵਾਂਗੇ। ਸੋ ਲੱਖ ਲੱਖ ਰੁਪਈਆ ਪਹਿਲਾਂ ਤਾਂ ਇਹ ਕਮੇਟੀ ਵਾਲਿਆਂ ਨੂੰ ਅਕਲ ਆਉਣੀ ਚਾਹੀਦੀ ਵੀ ਕਿਹੜੇ ਬੰਦੇ ਨੂੰ ਦੇ ਰਹੇ ਆ, ਉਹਦੇ ਕੋ ਕੋਈ ਸ਼ਬਦ ਨਹੀਂ ਆ, ਕੋਈ ਕੁਛ ਨਹੀਂ, ਪਤਾ ਨਹੀਂ ਕੀ ਗਾਈ ਜਾਂਦਾ ਉਹ ਸਟੇਜ 'ਤੇ ਬਹਿ ਕੇ। ਇਹਨਾਂ ਨੇ ਆਪ ਹੀ ਸਿਰ 'ਤੇ ਚੱਕੇ ਹੋਏ ਆ ਇਹ ਬੰਦੇ ਕਿ ਚੱਜ ਦੇ ਪ੍ਰਚਾਰਕ ਨੂੰ, ਚੱਜ ਦੇ ਕੀਰਤਨੀਏ ਨੂੰ ਬੁਲਾ ਲਓ, ਲੱਖ 'ਚ ਤਾਂ ਕੋਈ ਵੀ ਆ ਜਾਣਾ। ਪਹਿਲੀ ਗੱਲ ਤਾਂ ਉਹ ਕਥਾਵਾਚਕ ਅਤੇ ਉਹ ਪ੍ਰਚਾਰਕ ਕਾਹਦਾ ਜਿਹੜਾ ਪੈਸੇ ਮੰਗ ਕੇ ਕਹਿੰਦਾ ਮੈਂ ਇੱਕ ਲੱਖ ਹੀ ਲੈਣਾ ਆ, ਉਹ ਤਾਂ ਬਿਜ਼ਨਸਮੈਨ ਆ। ਸੋ ਇਹ 'ਤੇ ਟਿੱਪਣੀ ਕਰੋ ਦੋਨੇ ਗੱਲਾਂ 'ਤੇ।
ਹਾਂਜੀ ਬਿਲਕੁਲ ਜੀ। ਇਹ ਜਿਹੜਾ ਗੁਲਾਬ ਗੁਲਾਬ ਹੈਗਾ, ਇਹ ਜਦੋਂ ਗੁਲਾਬ ਕਹਿੰਦਾ ਵੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਜਿਹੜਾ ਜਾਂ ਗੁਰੂਆਂ ਦੇ ਬਰਾਬਰ ਤੁਲਨਾ ਕਰਦਾ ਆ ਇੱਕ ਨਾਂਗੇ ਸਾਧ ਦੀ, ਇੱਥੇ ਗੁਲਾਬ ਸਿੰਘ ਨਹੀਂ, ਇਹ ਗੁਲਾਬ ਫਿਰ ਡੋਗਰਾ ਬਣ ਜਾਂਦਾ। ਗਦਾਰੀ ਜਿੱਦਾਂ ਡੋਗਰਿਆਂ ਨੇ ਗਦਾਰੀ ਕੀਤੀ ਗੁਲਾਬ ਸਿੰਘ ਡੋਗਰੇ ਨੇ, ਇਦਾਂ ਹੀ ਇਹ ਗੁਰੂ ਸਾਹਿਬ ਦਾ ਖਾ ਕੇ ਕੋਸਾ ਪਹਿਰਾਵਾ ਪਾ ਕੇ, ਸ੍ਰੀ ਸਾਹਿਬ ਪਾ ਕੇ, ਗੋਲ ਦਮਾਲਾ ਬੰਨ੍ਹ ਕੇ ਕੰਮ ਕਿਹੜੇ ਕਰ ਰਿਹਾ? ਸਾਰੇ ਹੀ ਕਲਾਕਾਰਾਂ ਨੇ, ਗਦਾਰਾਂ ਨੇ।
ਗੁਰਬਾਣੀ ਦੇ ਸ਼ਬਦ ਤੇ ਜਾਂ ਉੱਥੇ ਜਾਂਦਾ, ਜਾ ਕੇ ਗੁਰਬਾਣੀ ਦੇ ਕੋਈ ਸ਼ਬਦ ਸੁਣਾਉਂਦਾ। ਤੇ ਉਹੀ ਜਿੱਦਾਂ ਇਹ ਤੁਸੀਂ ਗੱਲ ਸੀ, ਮੈਂ ਵੀ ਉਹ ਵੀਡੀਓ ਦੇਖੀ ਆ ਵੀ ਕਿਸੇ ਨੂੰ ਕਹਿ ਕੇ ਪਚਾਸੀ ਹਜ਼ਾਰ ਰੁਪਈਏ ਤੇ ਡੀਲ ਕਰਕੇ ਇੱਥੇ ਨਹੀਂ ਜਾਂਦੇ, ਇਹ ਹੈਗੇ ਕਲਾਕਾਰ। ਦੂਜਾ ਨਾਂ ਇਹਨਾਂ ਦਾ ਕਹਿੰਦੇ ਇਹਨਾਂ ਨੂੰ ਕੰਜਰ, ਠੀਕ ਨਹੀਂ? ਜਿਹੜੇ ਆਪਣੀ ਜ਼ੁਬਾਨ ਤੋਂ ਵੀ ਫਿਰ ਜਾਂਦੇ ਆ ਨਾ, ਫਿਰ ਇਹ ਕੁਛ ਹੀ ਆ। ਸ਼ਬਦ ਕਈਆਂ ਨੂੰ ਕੌੜਾ ਲੱਗਣਾ, ਪਰ ਇਹਨਾਂ ਲਈ ਇਹ ਸ਼ਬਦ ਠੀਕ ਆ। ਜਿਹੜੇ ਆਪਣੀ ਜ਼ੁਬਾਨ ਦੇ ਕੇ ਵੀ, ਕਈ ਇਹਨਾਂ ਦੇ ਕਲਾਕਾਰ ਹੋਰ ਵੀ ਬਹੁਤ ਆ, ਜਾਣਗੇ ਪੈਸੇ ਲੈ ਲੈਣਗੇ, ਜੇ ਕਿਤੇ ਪੈਸੇ ਘੱਟ ਦਿੱਤੇ ਨਾ ਮੋਹਰਲੇ ਨੇ, ਉੱਥੇ ਦੋ ਕੁ ਗਾਣੇ ਗਾ ਕੇ ਕਹਿਣਗੇ ਮੇਰਾ ਗਲ ਬਹਿ ਗਿਆ। ਗੱਲ ਉੱਥੇ ਉਹੀ ਹੁੰਦੀ ਆ ਪੈਸਿਆਂ ਦੀ, ਪੈਸਿਆਂ ਕਰਕੇ। ਸੋ ਇਹਨਾਂ ਦਾ ਇਹ ਹਾਲਾਤ ਆ ਵੀ ਰੋਟੀਆਂ ਕਾਰਨ ਪੁਰੇ ਤਾਲ। ਜਿਹੜਾ ਗੁਲਾਬ ਸਿੰਘ ਕਹਿੰਦਾ ਸੀਗਾ ਬਈ ਆ ਧੁੰਦੇ ਛੁੰਦੇ ਹੁਣੀ ਏਦਾਂ ਬੋਲਦੇ ਆ, ਬਾਬਾ ਜੀ ਉਹਨਾਂ ਮਿਸ਼ਨਰੀ ਪ੍ਰਚਾਰਕਾਂ ਨੇ ਨਾ ਇੱਕ ਕ੍ਰਾਂਤੀ ਲਿਆਤੀ ਪੂਰੇ ਵਰਲਡ 'ਚ। ਤੇ ਅੱਜ ਤੱਕ ਮੈਂ ਇਹਨਾਂ ਮਿਸ਼ਨਰੀ ਪ੍ਰਚਾਰਕ ਜਿੰਨੇ ਆਉਂਦੇ ਕਿਸੇ ਨੂੰ ਇਹ ਨਹੀਂ ਦੇਖਿਆ ਵੀ ਪੈਸੇ ਤੈਅ ਕਰਕੇ ਗੁਰਦੁਆਰੇ ਆਇਆ ਹੋਇਆ ਵੀ ਜੇ ਇੰਨੇ ਪੈਸੇ ਦਊਂਗੇ ਤਾਂ ਆਊਂਗਾ। ਜਿੱਦਾਂ ਭਾਈ ਹਰਜਿੰਦਰ ਸਿੰਘ ਜੀ ਨੇ ਕਿਹਾ ਸੀ ਨਾ ਵੀ ਮੈਨੂੰ ਪੈਸੇ ਹੀ ਨਹੀਂ ਦਿੱਤੇ ਕਿ ਤੁਸੀਂ ਤੈਅ ਨਹੀਂ ਕੀਤੇ, ਉਹ ਵੀ ਗੱਲ ਠੀਕ ਆ ਵੀ ਕਮੇਟੀ ਨੂੰ ਵੀ ਚਾਹੀਦਾ ਜਦੋਂ ਕਿਸੇ ਨੂੰ ਤੁਸੀਂ ਬੁੱਕ ਕਰਨਾ ਉਹਦਾ ਖਰਚਾ ਜਿਹੜਾ ਜਾਇਜ਼ ਬਣਦਾ ਉਹ ਦਿਓ। ਇਹ ਲੱਖ ਲੱਖ ਰੁਪਈਆ, ਪਚਾਸੀ ਪਚਾਸੀ ਹਜ਼ਾਰ ਰੁਪਈਆ ਤੁਸੀਂ ਇੱਕ ਬੰਦੇ ਨੂੰ ਦਓਗੇ ਤੇ ਨਾਲ ਜਿਹੜਾ ਉੱਥੇ ਕੀਰਤਨ ਕਰਨ ਆ ਰਿਹਾ ਗੁਰੂ ਦਾ, ਉਹਨੂੰ ਤੁਸੀਂ ਕਹਿਣਾ ਵੀ ਪੱਚੀ ਸੌ ਰੁਪਈਆ ਦੇ ਦਈਏ ਜਾਂ ਪੰਜ ਹਜ਼ਾਰ ਦੇ ਦਈਏ, ਜਿਹਨੇ ਗੁਰੂ ਦੀ ਬਾਣੀ ਦਾ ਗਾਇਨ ਕਰਨਾ। ਜਿਹਨੇ ਇੱਦਾਂ ਦਿਆਂ ਨੇ ਤੁਹਾਨੂੰ ਕੱਚੀ ਬਾਣੀ ਧਾਰਨਾ ਸਾਧਨ ਦੇ ਤਾਰੀਫਾਂ ਕਰਨੀਆਂ, ਉਹਨੂੰ ਤੁਸੀਂ ਕਹਿੰਦੇ ਵੀ ਲੱਖ ਰੁਪਈਆ ਲੈ ਲਓ, ਡੇਢ ਲੱਖ ਰੁਪਈਆ ਲੈ ਲਓ। ਕਿਉਂ ਬਈ? ਜਿਹੜੇ ਕੀਰਤਨੀਏ ਆ, ਜਿਨ੍ਹਾਂ ਨੇ ਕਿਰਤ ਕੀ ਕੀਰਤਨ, ਉਹਨਾਂ ਦੀ ਕਿਰਤ ਵੀ ਉਹ ਆ ਤੇ ਉਹ ਕੀਰਤਨ ਕਰ ਰਹੇ, ਕੀਰਤ ਕਰ ਰਹੇ ਗੁਰੂ ਸਾਹਿਬ ਦੀ ਆ ਕੇ। ਉਹਨਾਂ ਨੇ ਘੱਟ ਤੋਂ ਘੱਟ ਨਹੀਂ ਤੁਹਾਨੂੰ ਦਸ ਪੰਦਰਾਂ ਸ਼ਬਦ ਸੁਣਾਉਣੇ ਆ, ਉਹਨਾਂ ਨੂੰ ਤੁਸੀਂ ਪੱਚੀ ਸੌ, ਤਿੰਨ ਹਜ਼ਾਰ, ਪੰਜ ਹਜ਼ਾਰ ਦੇ ਕਹਿਣਾ ਚਲੋ ਭੱਜੋ ਇੱਥੋਂ। ਤੇ ਇੱਦਾਂ ਦੇ ਪਖੰਡੀਆਂ ਨੂੰ ਇਹ ਸਾਡਾ ਸਾਡਾ ਇਹ ਜਿਹੜੇ ਜਿਹੜੇ ਜਿੰਨੇ ਪਖੰਡੀ ਆ, ਉਹ ਚਾਹੇ ਢਾਡੀ ਆ ਚਾਹੇ ਕੋਈ ਰਾਗੀ ਆ, ਇਹ ਤੈਅ ਕਰ ਕਰਕੇ ਇੰਨਾ ਪੈਸਾ ਜਾਂਦੇ ਆ ਬਈ ਇੰਨਾ ਪੈਸਾ ਚਾਹੀਦਾ ਸਾਨੂੰ। ਤੇ ਜਦੋਂ ਇਹਨਾਂ ਨੇ ਇਹਨਾਂ ਨਾਲ ਗੱਲ ਕਰੋ, ਅਸੀਂ ਜੀ ਦਾਸ ਆ ਜੀ, ਅਸੀਂ ਗੁਰੂ ਦੇ ਵਜ਼ੀਰ ਆ ਜੀ, ਅਸੀਂ ਤਾਂ ਐਂ ਕਰਦੇ ਆ ਜੀ, ਤੁਹਾਨੂੰ ਏਦਾਂ ਨਿਮਰਤਾ ਦਿਖਾਉਣੀ ਆ ਵੀ ਤੁਸੀਂ ਬੇਹੱਦ। ਸੋ ਹਰ ਇੱਕ ਦਾ ਹੱਕ ਜ਼ਰੂਰ ਮਿਲਣਾ ਚਾਹੀਦਾ। ਜੇ ਕੋਈ ਕਿਸੇ ਨੇ ਜੇ ਕਮਰਸ਼ੀਅਲ ਕੀਤਾ ਹੋਇਆ ਆਪਣਾ ਉਹਦਾ ਹੱਕ ਮਿਲੇ, ਪਰ ਮੂੰਹ ਪਾੜ ਪਾੜ ਕੇ ਇੱਦਾਂ ਮੰਗਣਾ। ਤੇ ਗੁਲਾਬ ਸਿੰਘ ਦੀ ਤਾਂ ਇੱਕ ਵੀ ਤੁਹਾਨੂੰ ਚੇਤਾ ਹੋਣਾ, ਜਦੋਂ ਉਹ ਮੁੰਡਾ ਸੀ ਨਾ, ਜਿਹੜਾ ਮੁੰਡਾ ਜਿਹੜਾ ਜੱਸੀ ਨੇ, ਇਹ ਵੀ ਤੁਹਾਨੂੰ ਚੇਤੇ ਕਰਦੇ ਆ, ਜੱਸੀ ਨੇ ਜ਼ਬਰ ਜਨਾਹ ਕੀਤਾ ਸੀ ਇੱਕ ਛੋਟੇ ਮੁੰਡੇ ਨਾਲ, ਬੱਚੇ ਨਾਲ। ਇੰਨੀ ਗੰਦੀ ਤੇ ਸੜਿਆਂ ਵਾਲੀ ਵੀਡੀਓ ਸੀ ਉਹ।
ਵੀ ਜੇ ਕੋਈ ਦੇਖਦਾ ਸੀ ਉਹ ਵੀਡੀਓ ਤੇ ਮਤਲਬ ਕਹਿੰਦਾ ਸੀ ਵੀ ਯਾਰ ਇਹਦੇ ਜੁੱਤੀਆਂ ਲਾਹ ਕੇ ਠੋਕੋ ਇਹਦੇ ਜੱਸੀ ਦੇ, ਜਿਹੜਾ ਲੱਖੇ ਦਾ ਰਾਈਟ ਹੈਂਡ ਮੈਨ ਸੀ, ਤਬਲਾ ਵਜਾਉਣ ਵਾਲਾ ਸੀ ਜਾਂ ਨਾਲ ਕੀਰਤਨ ਕਰਦਾ ਸੀ, ਉਹਦੇ ਡਿਫੈਂਸ 'ਚ ਵੀ ਇਹ ਗੁਲਾਬ ਉੱਥੇ ਗਿਆ ਸੀ
ਹੂੰ।
ਵੀ ਹਾਂ ਮਹਿਰੋਂ ਨੇ ਜਦ ਤੱਕ ਇਹਨਾਂ ਦਾ ਸੌਦਾ ਨਹੀਂ ਹੋਇਆ ਮਹਿਰੋਂ ਨਾਲ, ਤਦ ਤਾਈਂ ਇਹ ਜਿਹੜਾ ਫੌਜਾ ਸਿੰਘ ਸਟਰੀਟ ਤੇ ਫੜਿਆ ਗਿਆ ਸੀ ਇੰਗਲੈਂਡ ਦੀ, ਤੇ ਉਹ ਇਹ ਸਾਰੇ ਜਿੰਨੇ ਕੰਜਰ ਆ, ਇਹ ਕੰਜਰ ਬਾਬੇ ਜਿੰਨੇ ਆ, ਇਹ ਸਾਰੇ ਇਕੱਠੇ ਹੋ ਕੇ ਉੱਥੇ ਗਏ ਸੀ। ਇਸ ਕਰਕੇ ਉਹਦੇ ਹੱਕ 'ਚ ਗਏ ਸੀ ਲੱਖੇ ਦੇ ਤੇ ਜੱਸੀ ਦੇ, ਤੇ ਇਸ ਜਿਹੜੇ ਬੱਚੇ ਦੇ ਅਗੇਂਸਟ ਗਏ ਸੀ ਜਿਹਦੇ ਬੱਚੇ ਨਾਲ ਜਬਰ ਜਨਾਹ ਹੋਇਆ ਸੀ। ਇਹ ਯਾਰ ਇਹਨਾਂ ਨੂੰ ਤੁਸੀਂ ਸਟੇਜਾਂ ਦਿੰਦੇ, ਇਹਨਾਂ ਨੂੰ ਤੁਸੀਂ ਸੱਦਦੇ ਆ, ਮਾੜੀ ਮੋਟੀ ਸ਼ਰਮ ਕਰ ਲਓ ਜਿਹੜੇ ਸੱਦਣ ਵਾਲੀ ਵੀ ਆ ਗੁਲਾਬੇ ਵਰਗਿਆਂ ਨੂੰ। ਤੇ ਇਹਨਾਂ ਨੂੰ ਕਿਹਦੇ ਹੱਕ 'ਚ ਗਏ? ਇੱਕ ਸੈਕਸ਼ੂਅਲ ਅਬਿਊਜ਼ਰ ਦੇ ਹੱਕ 'ਚ। ਸੋ ਇਹ ਸਾਨੂੰ ਇਹ ਇਹ ਸੀ ਕਹਾਣੀ ਭਾਜੀ ਇਹਦੀ ਗੁਲਾਬੇ ਦੀ, ਇਹ ਇਹਦੀ ਬੈਕਗ੍ਰਾਉਂਡ ਹੈ ਸਾਰੀ। ਮੈਨੂੰ ਤਾਂ ਕਿਸੇ ਨੇ ਇਹ ਵੀ ਕਾਲ ਕਰਕੇ ਦੱਸਿਆ ਸੀ ਉਸ ਏਰੀਏ ਦੇ, ਕਹਿੰਦਾ ਕੱਟੇ ਕੁੱਟੇ ਵੇਚਦਾ ਹੁੰਦਾ ਸੀ ਤੇ ਏਦਾਂ ਗਾਉਂਦਾ ਗੁੰਦਾ ਦਾ ਸੂਤ ਆ ਗਿਆ ਬਸ।